ਸੰਜੀਵ ਸ਼ਰਮਾ ਕਾਲੂ, ਪਟਿਆਲਾ ਜ਼ਿਲ੍ਹਾ ਯੂਥ ਕਾਂਗਰਸ ਪ੍ਰਧਾਨ ਅਤੇ ਉਦੈਵੀਰ ਸਿੰਘ ਢਿੱਲੋਂ, ਪੰਜਾਬ ਯੂਥ ਕਾਂਗਰਸ ਵਾਈਸ ਪ੍ਰਧਾਨ ਜੀ ਦੀ ਅਗਵਾਈ ਹੇਠ ਪਟਿਆਲਾ ਵਿਖੇ ਕਿਸਾਨਾਂ ਦੇ ਹੱਕ 'ਚ ਇੱਕ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਹਨਾਂ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਵਾਹਿਗੁਰੂ। ਸ਼ੁਭਕਰਨ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਸਾਡਾ ਇਹ।
ਕਿਆ ਨਾਮ ਹੈ ਤੁਹਾਡਾ ਜੀ?
ਉਦੈਵੀਰ ਸਿੰਘ ਢਿੱਲੋਂ, ਵਾਈਸ ਪ੍ਰਧਾਨ, ਪੰਜਾਬ ਯੂਥ ਕਾਂਗਰਸ।
ਟਰੈਕਟਰ ਮਾਰਚ ਬਾਰੇ ਜਾਣਕਾਰੀ ਅੱਜ ਦੇ।
ਅੱਜ ਇਹ ਜਿਹੜੀ ਵਿਸ਼ਾਲ ਟਰੈਕਟਰ ਮਾਰਚ ਹੈਗੀ ਹੈ, ਇਹ ਸਾਡੇ ਵੀਰ ਸੰਜੀਵ ਸ਼ਰਮਾ ਕਾਲੂ ਜੀ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਤੋਂ ਯੂਥ ਕਾਂਗਰਸ ਦੇ, ਇਹਨਾਂ ਨੇ ਬਹੁਤ ਇੱਕ ਵਿਸ਼ਾਲ ਮਾਰਚ ਜਿਹੜੀ ਟਰੈਕਟਰਾਂ ਦੇ ਕਿਸਾਨਾਂ ਦੇ ਹੱਕ ਦੇ ਵਿੱਚ, ਜੋ ਅੱਜ ਮਾਹੌਲ ਹੈ, ਜੋ ਅੱਜ ਸਾਡੇ ਬਾਰਡਰਾਂ ਦੇ ਉੱਤੇ ਦਿੱਲੀ ਦੀ ਸਰਕਾਰ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਬਣਾਇਆ ਤੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਦਿੱਲੀ ਜਾ ਕੇ ਆਪਣੀ ਗੱਲ ਰੱਖਣ ਦੇ ਵਿੱਚ ਜਿਹੜਾ ਹਰਿਆਣਾ ਦੀ ਖੱਟਰ ਸਰਕਾਰ ਨੇ ਤੇ ਬੀਜੇਪੀ ਦੀ ਸਰਕਾਰ ਨੇ ਜੋ ਮਾਹੌਲ ਬਣਾਇਆ, ਉਹ ਕਿਸਾਨਾਂ ਦੇ ਸਮਰਥਨ ਦੇ ਵਿੱਚ ਅੱਜ ਇਹ ਜਿਹੜਾ ਮਾਰਚ ਹੈਗਾ, ਇਹ ਇੱਥੇ ਪਟਿਆਲੇ 'ਚ ਯੂਥ ਕਾਂਗਰਸ ਵੱਲੋਂ ਸਾਡੇ ਸੰਜੀਵ ਜੀ ਨੇ ਕੱਢਿਆ। ਤੇ ਮੈਂ ਸਮਝਦਾ ਇਹ ਇੱਕ ਬੜਾ ਉਪਰਾਲਾ, ਕਿਉਂਕਿ ਜਿੱਥੇ ਜਿਹੜੀ ਤਸ਼ੱਦਦ ਹੈ ਉਹ ਬੀਜੇਪੀ ਦੀ ਸਰਕਾਰ ਕਰ ਰਹੀ ਹੈ, ਉੱਥੇ ਹੀ ਸਾਡੀ ਪੰਜਾਬ ਦੀ ਜਿਹੜੀ ਸਰਕਾਰ ਹੈ, ਸਾਡਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਇੱਕ ਸਿਰਫ ਬੈਠ ਕੇ ਤੇ ਇਸ ਚੀਜ਼ ਨੂੰ ਦੇਖ ਰਿਹਾ ਤੇ ਨਾ ਕਿਸੇ ਚੀਜ਼ ਦੇ ਵਿੱਚ ਹਾਂ ਦਾ ਹੰਗਾਰਾ ਹੈ ਤੇ ਨਾ ਕੋਈ ਕਾਰਵਾਈ ਹੈ। ਸਾਡਾ ਨੌਜਵਾਨ ਸਾਡਾ ਨੌਜਵਾਨ ਵੀਰ ਸ਼ੁਭਕਰਨ ਜੀ ਦਾ ਪਿਛਲੇ ਦਿਨਾਂ ਬਾਰਡਰ ਦੇ ਉੱਤੇ ਮੈਂ ਸਮਝਦਾ ਵੀ ਬੀਜੇਪੀ ਦੀ ਕੱਟੜ ਸਰਕਾਰ ਵੱਲੋਂ ਕਤਲ ਕੀਤਾ ਗਿਆ, ਤੇ ਜਿੱਥੇ ਕਤਲ ਹੁੰਦਾ ਉੱਥੇ ਕਾਰਵਾਈ ਬਣਦੀ ਹੈ, ਪਰਚਾ ਬਣਦਾ, ਤੇ ਇੱਕ ਜ਼ੀਰੋ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਗਈ, ਤੇ ਜਿਹਦੇ ਵਿੱਚ ਮੈਂ ਸਮਝਦਾ ਵੀ ਹੋਮ ਮਿਨਿਸਟਰ ਤੇ ਡੀਜੀਪੀ ਤੇ ਜਿਹੜੇ ਉੱਥੋਂ ਦੇ ਮੌਕੇ ਦੇ ਐਸਪੀ ਤੇ ਐਸਐਸਪੀ ਆ, ਉਹਨਾਂ ਦਾ ਨਾਂ ਵਿੱਚ ਹੋਣਾ ਚਾਹੀਦਾ ਐਫ ਆਈ ਆਰ ਦੇ ਵਿੱਚ।
ਮੰਗਾਂ ਕੀ ਕਰਨੇ ਤੁਸੀਂ ਮੰਗਾਂ ਜੀ?
ਕਿਉਂ ਭਗਵੰਤ ਮਾਨ ਦੀ ਸਰਕਾਰ ਅੱਜ ਸਿਰਫ ਇਹ ਕਹਿ ਰਹੀ ਹੈ ਵੀ ਅਸੀਂ ਆਪਣੇ ਐਮਐਲਏ ਹੈ, ਸਾਡੇ ਮੰਤਰੀ ਹੈ, ਉਹਨਾਂ ਨੂੰ ਅਸੀਂ ਹਸਪਤਾਲ 'ਚ ਡਿਪਿਊਟ ਕੀਤਾ? ਕੀ ਭਗਵੰਤ ਮਾਨ ਸਰਕਾਰ ਇਹ ਚਾਹੁੰਦੀ ਹੈ ਵੀ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦਾ ਜਿਹੜਾ ਕਿਸਾਨ ਆ ਉਹਦਾ ਨੁਕਸਾਨ ਕੀਤਾ ਜਾਵੇ?
ਵੈਸੇ ਸਰਕਾਰ ਵੱਲੋਂ ਇਨਸਾਫ ਤਾਂ ਮਿਲ ਗਿਆ ਜੀ, ਇੱਕ ਕਰੋੜ ਰੁਪਇਆ ਦੇਤਾ, ਸਰਕਾਰੀ ਨੌਕਰੀ ਦੇਤੀ।
ਕੀ ਆਪਾਂ ਸਮਝਦੇ ਹਾਂ ਵੀ ਇੱਕ ਨੌਜਵਾਨ ਦੀ ਜਾਨ ਦੀ ਕੀਮਤ ਸਰਕਾਰ ਲਾਉਣਾ ਚਾਹੁੰਦੀ ਹੈ? ਇੱਕ ਜਾਨ ਦੀ ਕੀਮਤ ਕਰੋੜ ਰੁਪਈਆ ਤੇ ਨੌਕਰੀ ਹੈ, ਤੇ ਇਨਸਾਫ ਕੌਣ ਦੇਊਗਾ? ਜਿਹੜਾ ਇਨਸਾਫ ਹੈ, ਜਦੋਂ ਤੱਕਰ ਉਹਨਾਂ ਦੇ ਨਾਮਜ਼ਦ ਹੋ ਕੇ ਪਰਚਾ ਦਰਜ ਨਹੀਂ ਹੁੰਦਾ ਹੋਮ ਮਿਨਿਸਟਰ ਦਾ, ਡੀਜੀਪੀ ਦਾ ਤੇ ਐਸਪੀ ਦਾ, ਉਦੋਂ ਤੱਕਰ ਮੈਂ ਸਮਝਦਾ ਉਹ ਪਰਿਵਾਰ ਜਿਹੜਾ ਹੈਗਾ ਉੱਥੇ ਬੈਠਾ ਪੈਸੇ ਦਾ ਭੁੱਖਾ ਨਹੀਂ ਹੈ। ਉਹਨਾਂ ਦਾ ਨੌਜਵਾਨ ਪੁੱਤ ਗਿਆ ਇੱਕੀ ਬਾਈ ਸਾਲ ਦਾ, ਤੇ ਕੀ ਕਰੋੜ ਰੁਪਈਆ ਉਹਨਾਂ ਦਾ ਨੌਜਵਾਨ ਪੁੱਤ ਵਾਪਸ ਲਿਆਊਗਾ? ਇਹ ਭਗਵੰਤ ਮਾਨ ਦੀ ਮਨਸ਼ਾ ਹੈ ਵੀ ਹਰ ਇੱਕ ਚੀਜ਼ ਨੂੰ ਪੈਸੇ ਨਾਲ ਤੋਲਣਾ। ਇਹ ਪੈਸੇ ਦੀ ਲੋੜ ਨਹੀਂ, ਉਸ ਪਰਿਵਾਰ ਨੂੰ ਇਨਸਾਫ ਦੀ ਲੋੜ ਹੈ।
ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਕੱਢਿਆ, ਉਸ ਬਾਰੇ ਜਾਣਕਾਰੀ।
ਇਹ ਟਰੈਕਟਰ ਮਾਰਚ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਕਈ ਦਿਨਾਂ ਤੋਂ ਜਿਹੜੇ ਸਾਡੇ ਕੀ ਕਿਸਾਨ ਭਰਾ ਆਪਣੀਆਂ ਹੱਕ ਲੈਣ ਲਈ, ਆਪਣੀ ਮੰਗਾਂ ਮੰਗਣ ਲਈ ਜਿਹੜੇ ਕਿ ਐਮਐਸਪੀ ਦੀ ਜਿਹੜੀ ਲੈਣ ਵਾਸਤੇ ਜਿਹੜੀ ਕਿ ਉਹ ਦਿੱਲੀ ਜਾ ਰਹੇ ਸੀਗੇ, ਉਹਨਾਂ ਨੂੰ ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨਾਲ ਤਸ਼ੱਦਦਾਂ ਕੀਤੀ ਗਈਆਂ, ਉਹਨਾਂ ਤੇ ਡਾਂਗਾ ਵਰਾਈ ਗਿਆ, ਉਹਨਾਂ ਦੇ ਸਿਰ ਤੇ ਸਿਰ ਪਾੜੇ ਗਏ, ਗੋਲੀਆਂ ਮਰਾਈ ਗਈਆਂ। ਅੱਜ ਉਹਨਾਂ ਦੇ ਰੋਸ਼ ਮਾਰਚ ਅਸੀਂ ਅੱਜ ਇਹ ਟਰੈਕਟਰ ਮਾਰਚ ਕੱਢਿਆ ਤੇ ਇੱਕ ਸਾਡਾ ਭਰਾ ਜਿਹੜਾ ਕਿ ਕਿਸਾਨ ਭਰਾ ਜਿਹੜਾ ਕਿ ਪਿਛਲੇ ਦਿਨੀ ਉਸ ਖਨੌਰੀ ਬਾਰਡਰ ਤੇ ਜਿਸ ਦਾ ਗੋਲੀ ਲੱਗਣ ਨਾਲ ਸ਼ਹੀਦ ਹੋ ਗਿਆ, ਉਹਦੇ ਇਨਸਾਫ ਦੀ ਮੰਗ ਕਰਨ ਵਾਸਤੇ ਅੱਜ ਇਹ ਟਰੈਕਟਰ ਮਾਰਚ ਕੱਢਿਆ ਗਿਆ ਕਿ ਸਾਨੂੰ ਉਸ ਪਰਿਵਾਰ ਨੂੰ ਜਿਹੜੀ ਕਿ ਉਹਨਾਂ ਨੇ ਝੂਠੀ ਐਫ ਆਈ ਆਰ, ਇੱਕ ਮਤਲਬ ਜ਼ੀਰੋ ਐਫ ਆਈ ਆਰ ਜਿਹਨੂੰ ਕਹਿੰਦੇ ਆ, ਜਿਹਦਾ ਕਿ ਕੋਈ ਤੁੱਕ ਨਹੀਂ ਜਿਸ ਐਫ ਆਈ ਆਰ ਦਾ, ਅੱਖਾਂ 'ਚ ਇੱਕ ਮਿੱਟੀ ਪਾਉਣ ਵਾਲੀ ਜਿਹੜੀ ਗੱਲ ਕਰਨ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਕਿ ਜਿਹੜੀ ਕਿ ਐਫ ਆਈ ਆਰ ਕਰਤੀ ਹੈ, ਉਹਦੇ ਰੋਸ 'ਚ ਅੱਜ ਅਸੀਂ ਇੱਕ ਟਰੈਕਟਰ ਮਾਰਚ ਕੱਢਿਆ ਕਿ ਸਾਨੂੰ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਸਰਕਾਰ ਨੂੰ ਮੰਗ ਕਰਦੇ ਕਿ ਜਿਸ ਅਫਸਰ ਨੇ, ਜਿਸ ਸਰਕਾਰ ਦੇ ਜਿਸ ਸਰਕਾਰ ਦੇ ਜਿਨ੍ਹਾਂ ਅਹੁਦੇ ਤੇ ਬੈਠੇ ਲੀਡਰਾਂ ਨੇ ਜਿਸ ਦਾ ਇਹਦੀ ਇਸ ਦਾ ਧਰਨੇ ਤੇ ਜਾਂ ਉਸ ਤੇ ਬੈਠੇ ਕਿਸਾਨਾਂ ਤੇ ਜਿਨ੍ਹਾਂ ਨੇ ਇਹ ਲਾਠੀਆਂ ਵਰਾਈਆਂ ਜਾਂ ਗੋਲੀਆਂ ਚਲਾਈਆਂ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਤੇ ਜਿਹੜੇ ਸਾਡੇ ਹਰ ਪੰਜਾਬ ਸਰਕਾਰ ਨੂੰ ਬੇਨਤੀ ਕਰਨ ਵਾਸਤੇ ਕੀਤਾ ਕਿ ਸਾਡੀ ਜਿਹੜੇ ਸਾਡੀ ਸਟੇਟ 'ਚ ਵੜ ਕੇ ਦੂਜੇ ਹਰਿਆਣੇ ਦੀ ਪੁਲਿਸ ਨੇ ਸਾਡੇ ਕਿਸਾਨ ਭਰਾਵਾਂ ਦੀ ਜਿਹੜੀਆਂ ਤਸ਼ੱਦਦਾਂ ਕੀਤੀਆਂ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹਦੇ ਰੋਸ 'ਚ ਅੱਜ ਅਸੀਂ ਟਰੈਕਟਰ ਮਾਰਚ ਕੀਤਾ ਤੇ ਇਹ ਟਰੈਕਟਰ ਮਾਰਚ ਅੱਜ ਦਿੱਤਾ ਕੀਤਾ। ਜੇ ਸਰਕਾਰ ਨੇ ਜੇ ਇਹਨਾਂ ਦੀਆਂ ਸਾਡੀਆਂ ਮੰਗਾਂ ਨਾ ਪੂਰੀ ਕੀਤੀਆਂ, ਇਹ ਟਰੈਕਟਰ ਮਾਰਚ ਅਸੀਂ ਖਨੌਰੀ ਸ਼ੰਭੂ ਬਾਰਡਰ ਤੱਕ ਬਿਲਕੁਲ ਲੈ ਕੇ ਜਾਵਾਂਗੇ ਜੀ।
ਸਰਕਾਰ ਵੱਲੋਂ ਵੈਸੇ ਸਹਾਇਤਾ ਕੀਤੀ ਗਈ ਹੈ ਪਰਿਵਾਰ ਦੀ?
ਦੇਖੋ, ਕੋਈ ਸਹਾਇਤਾ ਨਹੀਂ ਕੀਤੀ ਗਈ। ਸਾਡੀ ਸਰਕਾਰ 'ਚ ਵੀ ਜੇ ਸਾਡੀ ਸਰਕਾਰ 'ਚ ਵੀ ਕਿਸਾਨ ਧਰਨਾ ਹੋਇਆ ਸੀਗਾ, ਸਾਡੇ ਜੇ ਸੱਤ ਸੌ ਕਿਸਾਨ ਸ਼ਹੀਦ ਹੋਏ ਸੀਗੇ, ਅਸੀਂ ਉਹਨਾਂ ਨੂੰ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਜਾਂ ਹੋਰ ਵੀ ਜਿਸ ਤਰ੍ਹਾਂ ਦੀ ਉਹਨਾਂ ਨੂੰ ਮਦਦ ਦੀ ਲੋੜ ਸੀ ਜ਼ਰੂਰ ਕੀਤੀ। ਮਗਰ ਹਜੇ ਤੱਕ ਇਹਨਾਂ ਦੀਆਂ ਇਹ ਭਗਵੰਤ ਮਾਨ ਸਰਕਾਰ ਡਬਲ ਡਬਲ ਗੱਲਾਂ ਕਰਦਾ ਕਰਦਾ ਕੁਝ ਨਹੀਂ, ਸਿਰਫ ਝੂਠ ਦੀਆਂ ਗੱਲਾਂ ਜਿਹੜੀਆਂ ਇਹ ਝੂਠ ਬੋਲਦਾ, ਹੋਰ ਕੁਝ ਨਹੀਂ ਇਹਦੇ ਇਹਦੇ ਕੋਲ ਹੈਗਾ ਪੱਲੇ।
ਸਰਕਾਰੀ ਨੌਕਰੀ ਦਿੱਤੀ ਆ?
ਬਿਲਕੁਲ ਨਹੀਂ ਹਜੇ ਕੁਝ ਦਿੱਤਾ ਜੀ। ਸਰਕਾਰੀ ਨੌਕਰੀ ਜੇ ਕਿਸੇ ਦਾ ਤੁਸੀਂ ਮੁੰਡਾ ਇਦਾਂ ਸ਼ਹੀਦ ਹੋ ਜੇ, ਉਹਨਾਂ ਨੂੰ ਨੌਕਰੀਆਂ ਦੀ ਗੱਲਾਂ ਕਰਦੇ ਹੋ, ਹਜੇ ਕੁਝ ਨਹੀਂ, ਹਜੇ ਗੱਲਾਂ 'ਚ ਹੀ ਹੈ, ਜਦੋਂ ਕਰਨਗੇ ਉਦੋਂ ਅਸੀਂ ਵੇਖਾਂਗੇ। ਇਹ ਬੜੀ ਮਾੜੀ ਗੱਲ ਹੈ, ਸ਼ਰਮਨਾਕ ਗੱਲ ਹੈ ਭਗਵੰਤ ਮਾਨ ਵਾਸਤੇ ਵੀ, ਆਪਣੇ ਪੰਜਾਬ ਜਿਹੜਾ ਕਿ ਆਪਣੇ ਕਿਸਾਨ ਕਿਸਾਨਾਂ ਦਾ ਪੁੱਤ ਸਮਝਦਾ ਸੀ, ਅੱਜ ਕਿਸਾਨਾਂ ਨਾਲ ਇਹ ਹਾਲਾਤ ਕਰਨ ਦੇ ਜਿਹੜਾ ਤੁਲ ਗਿਆ ਸੀ, ਇਹਦੀ ਨਿੰਦਾ ਕਰਦੇ ਹਾਂ।